ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਹੈ? ਕਿਵੇਂ ਹੋ? ਕਾਇਮ ਹੋ ਸਾਰੇ? ਜਾਨਵਰ ਸੈੱਟ ਹੈ ਸਾਰਿਆਂ ਦੇ। ਤੇ ਅੱਜ ਬਲੌਗ ਬਈ ਬਾਹਲੀ ਲੇਟ ਸ਼ੁਰੂ ਕਰਨ ਲੱਗੇ ਆ। ਸ਼ੁਰੂ ਕਰਾਂਗੇ ਆ ਕਬੂਤਰਾਂ ਤੋਂ। ਦੇਖੀਏ ਸੈੱਟ ਨੇ? ਹਾਂ, ਐਨ ਓਕੇ ਨੇ। ਤੇ ਕਈ ਮੇਰੇ ਵੀਰ ਭਰਾ ਕਹਿੰਦੇ ਵੀ ਇਹ ਠੀਕ ਨਹੀਂ ਸਿਸਟਮ ਹੈਗਾ। ਤੇ ਹੁਣ ਦੱਸੋ ਕਿਵੇਂ ਕੀਤਾ ਜਾਵੇ? ਇਹਨਾਂ ਨੂੰ ਕੱਢ ਲੈਂਦੇ ਆਪਾਂ ਬਾਹਰ। ਅੱਜ ਇਹ ਬਾਹਰ ਚੁਗਣਗੇ ਦਾਣਾ ਪਾਣੀ। ਤੇ ਆ ਜਾਓ ਬਈ ਮਿੱਤਰੋ, ਆ ਜਾਓ, ਆ ਜਾਓ, ਆ ਜਾਓ। ਪਾਣੀ ਇਹਨਾਂ ਦਾ ਮੈਂ ਡੋਲ੍ਹ ਦਿੰਦਾ ਕਿਉਂਕਿ ਠੰਡਾ ਪਿਆ ਪਾਣੀ। ਲਓ ਵੀ ਉੱਪਰ ਚੜ੍ਹ ਗਿਆ। ਕਈ ਵੀਰ ਕਹਿੰਦੇ ਅੰਦਰ ਨਹੀਂ ਠੀਕ ਹੈਗੇ ਇਹ, ਕਹਿੰਦੇ ਪਿੰਜਰਾ ਛੋਟਾ। ਮੈਂ ਕਿਹਾ ਭਾਈ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ। ਆ ਜਾਓ ਵੀ, ਆ ਜਾਓ ਬਾਹਰ। ਜੇ ਤਾਂ ਬਾਹਰ ਨਿਕਲ ਆਏ ਤਾਂ ਠੀਕ ਹੈ। ਹਾਂ ਹਾਂ ਹਾਂ, ਖੁਸ਼ ਹੋਏ ਪਏ ਨੇ। ਬਾਹਰ ਚੁੱਕ ਲੈਣਗੇ 15-20 ਮਿੰਟ। ਤੇ ਇੰਨੇ ਆਪਾਂ ਇੱਧਰਲਾ ਜਿੰਦਾ ਖੋਲ੍ਹ ਲੈਂਦੇ ਆ। ਤੇ ਗੁਰੀ ਲੈਣ ਗਿਆ ਹੈ ਦਾਣੇ। ਇੱਧਰਲਾ ਆਪਾਂ ਖੋਲੀਏ ਜਿੰਦਾ। ਉੱਧਰਲਾ ਜਿੰਦਾ ਤਾਂ ਮੈਂ ਸੁਬਹ ਚੈੱਕ ਕਰ ਗਿਆ ਤਾ ਨਾ, ਕਬੂਤਰ ਵੀ ਕਿਵੇਂ ਨੇ। ਓਕੇ ਰਿਪੋਰਟਾਂ। ਤੇ ਪਾਣੀ ਲਿਆਉਂਦੇ ਆ ਗਰਮ, ਫੇਰ ਆਪਾਂ ਖੋਲਾਂਗੇ ਇੱਧਰਲੇ ਨੂੰ। ਜਿੰਦਾ ਖੋਲ ਲੈਂਦੇ ਆ। ਓਕੇ ਰਿਪੋਰਟ। ਚੁੱਕ ਲਓ, ਚੁੱਕ ਲਓ ਬਈ, ਨਿਕਲੇ ਬਾਹਰ। ਆਹ, ਵੈਰੀ ਗੁੱਡ। ਨਿਕਲ ਗਏ ਬਾਹਰ ਕਬੂਤਰ। ਤੇ ਇੱਥੇ ਇਹਨੇ ਬਾਹਰੋਂ ਚੁਗਣਗੇ, ਕਾਇਮ ਜਿਹੇ ਹੋ ਜਾਣਗੇ ਨਾਲੇ, ਫੇਰ ਇਹਨੂੰ ਕਰਦੇ ਆ ਬੰਦ। ਗੁਰੀ ਦਾਣੇ ਲਿਆਉਂਦਾ ਤੇ ਫੇਰ ਦਿਖਾਉਣਾ ਤੁਹਾਨੂੰ ਮੈਂ। ਆ ਗਿਆ, ਲਿਆਇਆ ਦਾਣੇ। ਐਵੇਂ ਕਰ, ਇਹਨਾਂ ਦੀ ਮਾੜੀ ਜਿਹੀ ਨਿਗਾਹ ਰੱਖ, ਠੀਕ ਆ? ਗੇਟ ਲਾ ਦੇ, ਉਹ ਗੇਟ ਲਾ ਦੇ, ਮੈਂ ਦਾਣੇ ਪਾ ਦਾਂ।
ਬਹੁਤ ਨੇ।
ਹਾਂ, ਬਹੁਤ ਹੈ। ਦਾਣੇ ਪਾ ਦਾਂ ਤੇ ਪਾਣੀ ਮੈਂ ਉਧਰੋਂ ਲੈ ਕੇ ਆਉਣਾ। ਆਹ ਦੇਖ ਲਓ ਭਾਈ, ਭਾਊ ਘੁੰਮ ਕੇ ਆਇਆ। ਜੈਲ, ਜੈਲ ਦੇਖਾਂ, ਜੈਲ ਵਾਲਾਂ ਨੂੰ।
ਉਹ ਰੰਗ।
ਹੀਰੋ, ਹੀਰੋ। ਭਾਊ ਨੂੰ ਘਰੋਂ ਕੱਢਤਾ ਭਾਈ, ਆ ਗਿਆ ਭਾਊ। ਤੇ ਚਲੋ ਦਾਣਾ ਪਾਣੀ ਇਹਨਾਂ ਨੂੰ ਪਾਤਾ ਨਾ, ਦਾਣੇ ਪਾਤੇ, ਪਾਣੀ ਮੈਂ ਲੈ ਕੇ ਆਉਣਾ। ਚਲੋ ਬਈ, ਇੱਧਰ ਸ਼ਿਫਟ ਕਰਤੇ ਜੋੜੇ, ਤਿੰਨੇ ਜੋੜੇ, ਠੀਕ ਹੈ। ਦਾਣਾ ਪਾਣੀ ਚੁਗ ਲੈਣਗੇ ਤੇ ਉਹ ਤੋਂ ਬਾਅਦ ਹੁਣ ਮੈਂ ਖੋਲਦਾ ਕਬੂਤਰ। ਇੱਕ ਮਿੰਟ, ਇੱਕ ਮਿੰਟ, ਓਹੋ। ਹਾਂ, ਓਕੇ ਰਿਪੋਰਟ। ਬੱਚਾ ਦਿਖਾਉਣਾ ਤੁਹਾਨੂੰ ਮੈਂ ਪਹਿਲਾਂ। ਦੇਖਿਓ, ਮੂਹਰੇ ਹੀ ਬੈਠਾ ਹੋਣਾ ਇਹ। ਆ ਦੇ, ਆ ਬੈਠਾ, ਆ ਬੈਠਾ ਮੂਹਰੇ ਹੀ। ਹਾਂ ਬਈ, ਉਹ ਦੂਜਾ ਵੀ ਸੈੱਟ ਹੈ। ਓਕੇ ਰਿਪੋਰਟ। ਕਿਸ ਨੇ ਅੰਡੇ ਉਂਡੇ ਧਰੇ? ਨਹੀਂ ਬਾਈ, ਸਾਰੇ ਉੱਪਰ ਬੈਠੇ ਨੇ। ਪਖਾਰਾ ਬਹੁਤ ਵਧੀਆ ਯਾਰ। ਬਸ ਉਹੀ ਦੁੱਖ ਹੈ ਜਿਹੜਾ ਬੱਚਾ ਖੋ ਗਿਆ ਬਾਈ। ਉਦੋਂ ਦੇਖ ਲਓ ਦੂਏ ਪਿੱਛੇ ਫਿਰੀ ਗਏ, ਹੁਣ ਦੂਏ ਪਿੱਛੇ ਲੱਭਿਆ ਨਹੀਂ ਹਲੇ ਤੱਕ। ਆ ਜਾਓ ਬਈ, ਆ ਜਾਓ। ਆਉਣ ਦੋ ਬਾਹਰ ਬਾਈ ਇਹਨਾਂ ਨੂੰ।
ਆ ਗਏ, ਆ ਗਏ, ਆ ਗਏ। ਆ ਜਾਓ ਵੀ, ਆ ਜਾਓ। ਇਹਨੂੰ ਆਪਾਂ ਲਾ ਦਿੰਦੇ ਆ ਕੁੰਡਾ ਤੇ ਆਪਣਾ ਦਾਣਾ ਪਾਣੀ ਡਨ ਹੈ ਬਾਈ। ਹੁਣ ਆਪਾਂ ਵੀ ਚਾਹ ਪਾਣੀ ਪੀ ਲਈਏ, ਠੀਕ ਹੈ। ਸਵੇਰ ਦਾ ਯਾਰ ਟਾਈਮ ਨਹੀਂ ਲੱਗਿਆ, ਆਹੀ ਕੰਮਾਂ ਕਾਰਾਂ ਚ ਉਲਝਦੇ ਫਿਰੀ ਗਏ। ਪਹਿਲਾਂ ਖਮਾਣੋਂ ਗਏ, ਜਨਰੇਟਰ ਖਰਾਬ ਹੋ ਗਿਆ, ਉੱਥੇ ਲੱਗ ਗਿਆ ਘੰਟਾ 2 ਘੰਟੇ। ਫਿਰ ਗਰਾਊਂਡ 'ਚ ਪੇਂਟ ਪੂੰਟ ਕਰਿਆ, ਉੱਥੇ ਲੱਗ ਗਏ 2 ਘੰਟੇ। ਦਿਨ ਤੁਹਾਨੂੰ ਪਤਾ ਕਿਹੋ ਜਿਹੇ ਨੇ, ਅੱਜ ਤਾਂ ਧੁੱਪ ਵੀ ਨਹੀਂ ਨਿਕਲੀ। ਲੈ ਦੇਖ ਲਓ। ਭਾਊ ਸਿੰਘ ਰਿਸ਼ਤੇਦਾਰੀ 'ਚ ਵੀ ਘੁੰਮੇ ਆਇਆ, ਜੈਲ ਲਾਈ ਫਿਰਦਾ ਮੁੰਡਾ। ਦੇਖੋ ਕਿਵੇਂ ਟੁੱਟ ਕੇ ਪਏ ਆ ਦਾਣਿਆਂ ਪਰ ਨੂੰ। ਇੱਕਣੇ ਚਾਹੀਦੇ ਆ, ਬਾਹਲੇ ਰੱਜੇ ਹੋਏ ਵੀ ਸੁੰਨ ਜਿਹੇ ਹੋ ਕੇ ਬੈਠੀ ਜਾਂਦੇ ਨੇ ਫਿਰ। ਤੇ ਚਲੋ ਚੁਗਣ ਦੋ ਦਾਣਾ ਪਾਣੀ ਇਹਨਾਂ ਨੂੰ। ਹਾਂਜੀ, ਹੁਣ ਚੱਲੇ ਆਂ ਜੀ ਆਪਾਂ ਗਰਾਊਂਡ 'ਚ, ਟੈਂਕੀ ਲੈ ਕੇ ਆਈਏ, ਫਿਰ ਜਨਰੇਟਰ ਲੈ ਕੇ ਆਈਏ, ਲਾ ਦਾਂਗੇ ਦੋ ਗੇੜੇ। ਤੇ ਅੱਜ ਬਾਈ ਬਿਲਕੁਲ ਵੀ ਸੂਰਜ ਦਿਖਣਾ ਤਾਂ ਕਿਆ, ਯਾਦ ਚੇਤੇ ਵੀ ਨਹੀਂ ਤਾ। ਦੇਖੋ ਰੋਡ ਕਿਹੋ ਜਿਹਾ ਹੋਇਆ ਪਿਆ, ਐਨ ਗਿੱਲਾ, ਇੰਨੀ ਠੰਡ ਤੇ ਧੁੰਦ ਤੀ ਅੱਜ। ਪਹੁੰਚ ਗਏ ਜੀ ਆਪਾਂ ਗਰਾਊਂਡ 'ਚ। ਦੇਖੋ ਤਾਂ ਲੱਗਣ ਲੱਗ ਗਿਆ ਸੋਹਣਾ। ਮੈਂ ਕਹਿੰਦਾ ਕਿਆ ਬਾਤਾਂ ਨੇ, ਦੇਖਿਓ ਜਦ ਬਣ ਗਿਆ, ਜਦ ਬਣ ਗਿਆ ਨਾ, ਦਾਅਵੇ ਨਾਲ ਕਹਿਣਾ ਹੈ, ਪੂਰੇ ਖਮਾਣੋ ਬਲਾਕ ਚੋਂ ਨੰਬਰ 1 ਤੇ ਹੋਊਗਾ ਗਰਾਊਂਡ। ਤੁਹਾਨੂੰ ਦਿਖਾਉਂਗੇ ਕਿਆ ਕਿਆ ਸਿਸਟਮ ਕਰਨਾ ਇੱਥੇ। ਤੇ ਜੱਸਾ ਚੱਲਿਆ ਟੈਂਕੀ ਲੈ ਕੇ, ਟੈਂਕੀ ਮੈਂ ਖੁਲ੍ਹਾ ਕੇ ਤੇ ਬਾਅਦ ਚੋਂ ਜਨਰੇਟਰ ਤੇ ਤਾਰ ਲੱਦੀ ਹੋਈ ਆ ਕੰਜੇ 'ਚ, ਉਹ ਲੈ ਕੇ ਜਾਂਦੇ ਆ ਫਿਰ। ਲੈ ਵੀ ਬਾਈ, ਟੈਂਕੀ ਛੱਡਤੀ ਤੇ ਹੁਣ ਆਪਾਂ ਚੱਲੇ ਆ ਲੈ ਕੇ ਜਨਰੇਟਰ, ਤੇ ਉਹ ਜਾਲੀ ਦਾ ਇੱਕ ਰੋਲ ਪਿਆ, ਕੱਲ੍ਹ ਨੂੰ ਫਿਰ ਇੱਕਣੇ ਲਿਆਵਾਂਗੇ, ਠੀਕ ਨੀ? ਹੁਣ ਕਿਹੜਾ ਇਹਨੂੰ ਤਾਰੂਗਾ, ਇੱਕਣੇ ਘਰ ਸ਼ੈੱਡ 'ਚ ਖੜਾ ਦਾਂਗੇ, ਇੱਕਣੇ ਸੁਬਾਹ ਲੈ ਆਵਾਂਗੇ। ਹੌਲੀ ਜਾਈਂ, ਹੌਲੀ ਹੌਲੀ ਹੌਲੀ। ਮੈਂ ਜਾਨਾ ਬਾਈ ਜੱਸੇ ਦੇ ਪਿੱਛੇ। ਹੁਣ ਚੱਲੇ ਜੀ ਆਪਾਂ ਡਿਊਟੀ। ਡਿਊਟੀ ਮਤਲਬ ਆ ਲੈ ਜੱਸੇ ਦੀਆਂ ਵਿੱਚੇ ਬਲੌਗ ਜਾ ਕੇ ਕਹਿੰਦੇ ਨਾਸਾਂ ਸਾਫ਼ ਕਰ ਲਾ। ਅੱਛਾ, ਢੱਕ ਲਾ, ਠੀਕ ਆ। ਜੱਸੇ ਦੇ ਸੀਂਟ ਚੱਲਦਾ ਬਾਈ 2-3 ਦਿਨ ਦਾ। ਤੇ ਆਪਾਂ ਚੱਲਦੇ ਆਂ ਬਾਈ ਦੁੱਧ ਪਾਉਣ, ਉਹ ਤੋਂ ਬਾਅਦ ਭਾਊ ਨੂੰ ਅਚਾਰ ਚੁਕਾਉਣ, ਠੀਕ ਆ, ਉਹ ਤੋਂ ਬਾਅਦ ਕਬੂਤਰਾਂ ਦਾ ਕੰਮ। ਚਲੋ ਚੱਲਦੇ ਆਂ ਹੁਣ ਆਪਾਂ। ਪਹੁੰਚ ਗਏ ਜੀ ਆਪਾਂ ਭਾਊ ਕੋਲ ਮੋਟਰ ਤੇ। ਕਿੱਥੋਂ ਕਟਾ ਕੇ ਆਏ ਵਾਲ? ਸਰਮਾਲਾ। ਸਾਲਾ ਸਮਰਾਲੇ ਨੂੰ ਸਰਮਾਲਾ ਹੀ ਕਹੀ ਜਾਂਦਾ। ਧੁੰਦ ਜੀ ਕਿੰਨੀ ਹੋਈ ਹੋਈ ਆ ਨਾ, ਅਚਾਰ ਦੀ ਹੈ ਇਹ? ਹੈਂ?
ਅਚਾਰ ਦੀ ਭਾਫ ਆ।
ਹਾਂ। ਚਲੋ ਵੀ ਅਚਾਰ ਚੁਕਾਈਏ ਭਾਊ ਨੂੰ, ਫੇਰ ਚੱਲਦੇ ਆਂ ਘਰ ਕੋ। ਹਾਂ, ਪਹਿਲਾਂ ਕਰੀਏ ਵੀ ਦਾਣਾ ਮਿਕਸ। ਬਿਲਕੁਲ ਖਾਲੀ, 3-4 ਦਿਨ ਹੋ ਗਏ ਸਾਨੂੰ ਟੱਕਰਾਂ ਮਾਰਦਿਆਂ ਨੂੰ। ਕਣਕ, ਬਾਜਰਾ, ਹਾਲਿਓਂ, ਤਾਰਾ ਮੀਰਾ ਤੇ ਛੋਲੇ। ਠੀਕ ਹੈ, ਕਰਦੇ ਹਾਂ ਆਪਾਂ ਮਿਕਸ। ਪਹਿਲਾਂ ਇਸੇ ਕਣਕ ਪਾ ਥੋੜ੍ਹੀ, ਕਣਕ ਦਾ ਪਾ ਲਾ ਹਲੇ। ਇਹ ਪਾ ਲਾ, ਪਾ ਲਾ, ਪਾ ਲਾ। ਖੜ ਜਾ, ਰੁਕ ਜਾ, ਹੁਣ ਦੂਜਾ ਸਮਾਨ ਪਾਉਣ ਦੇ ਮੈਨੂੰ। ਠੀਕ ਹੈ, ਉਹ ਡੱਕਾ ਜਿਹਾ ਕੱਢ ਦੇ। ਪਾ ਦਿੰਦੇ ਆ ਇਹ ਚ ਬਾਜਰਾ।
ਓਕੇ।
ਹਾਲੇ ਦਾ ਲਾਏ ਪਏ।
ਹਾਲੇ ਪਾਵਾਂਗੇ, ਕੁਛ ਤਾਂ ਖਾਂਦੇ ਹੀ ਹੋਣਗੇ ਮਾੜੀ ਮੋਟੀ ਤਾਂ, ਠੀਕ ਹੈ ਨੀ? ਜੇ ਬਹੁਤੀ ਨਹੀਂ ਖਾਣਗੇ, ਥੋੜੀ ਬਹੁਤੀ ਤਾਂ ਖਾਣਗੇ ਹੀ। ਹਾਲੇ ਬਈ ਛੱਡੀ ਜਾਂਦੇ ਆ, ਪਰ ਪਾਉਣੀ ਜ਼ਰੂਰ ਹੈ, ਕਿਉਂਕਿ ਬਾਅਦ ਚ ਜਦ ਭੁੱਖ ਲੱਗੀ ਹੁੰਦੀ ਹੈ, ਚੁਗ ਲੈਂਦੇ ਆ ਬਾਅਦ ਚ ਮਾੜੀ ਮੋਟੀ, ਠੀਕ ਹੈ। ਚਲੋ ਮੈਂ ਸਮਾਨ ਕੱਢ ਲਵਾਂ, ਪਾਈਏ ਇਹ ਚ। ਬਣ ਗਿਆ ਵੀ ਦਾਣਾ, ਤੇ ਤੁਹਾਨੂੰ ਮੈਂ ਦਿਖਾਉਣਾ, ਫਲੈਸ਼ ਨਹੀਂ ਮਚੀ ਯਾਰ। ਤੇ ਤਿੰਨ ਉਹ ਬਣਾ ਲਏ ਡੱਬੇ। ਇੱਕ ਆਹ ਇਹ ਚੋਂ ਡੇਲੀ ਪਾ ਦਿਆ ਕਰਾਂਗੇ, ਆਹ ਦੋਨੇ ਜਮ੍ਹਾਂ ਰੱਖ ਲਾਂਗੇ। ਤੁਹਾਨੂੰ ਦਾਣਾ ਮੈਂ 1 ਮਿੰਟ ਦਿਖਾਉਣਾ ਫਲੈਸ਼ ਮਚਾ ਕੇ। ਦੇਖੋ ਫਿਰ, ਖੜ ਜਾਓ 1 ਮਿੰਟ। ਦੇਖੋ ਤਾਂ ਫਿਰ ਹੈ ਗੱਲਬਾਤ। ਓਕੇ ਰਿਪੋਰਟ ਦੱਸ ਦਿਓ ਬਈ, ਇਹ ਘਾਟ ਵਾਧ ਹੈ। ਠੀਕ ਹੈ। ਤੇ ਹੁਣ ਹੱਥ ਹੁੱਥ ਧੋਈਏ, ਗਰਦ ਜੀ ਲੱਗ ਗਈ ਥੋੜੀ ਜੀ। ਤੇ ਕਬੂਤਰਾਂ ਨੂੰ ਪਾਈਏ ਦਾਣਾ ਪਾਣੀ, ਠੀਕ ਹੈ। ਇਹਨਾਂ ਨੂੰ ਟਿਕਾਣੇ ਲਾ ਕੇ ਪਹਿਲਾਂ ਫੇਰ ਚੱਲਦੇ ਆਂ। ਆ ਗਏ ਬਾਈ ਕਬੂਤਰ। ਨਾ ਨਾ, ਉਰੇ ਆ ਟਰੇਆਂ ਤਾਂ ਪਈਆਂ ਰਹਿਣ ਦੇ, ਉਹ ਦਾਣੇ ਲੈ ਕੇ ਆ।
ਅੱਛਾ ਜੀ।
ਜਿਹੜੇ ਮਾੜੇ ਮੋਟੇ ਉਰੇ ਡੁੱਲਣਗੇ, ਖਾ ਤਾਂ ਲੈਣਗੇ। ਆ ਮੱਕੀ ਅਲੱਗ ਤੀ ਬਾਈ, ਉਹ ਚ ਤਾਰਾਂ ਵੀਰਾ, ਹਾਲਿਓਂ, ਬਾਜਰਾ, ਕਣਕ, ਛੋਲੇ, ਹਰੀ ਮੂੰਗੀ ਤੇ ਆਹ ਹੋ ਗਈ ਮੱਕੀ। ਚਲੋ ਹੁਣ ਟਰੇਆਂ 'ਚ ਪਾ ਦਈਏ ਸਾਰਾ ਸਮਾਨ। ਪਾਣੀ ਗਰਮ ਲੈ ਕੇ ਆਂਦਾ, ਉਹ ਪਿਆ, ਬਦਲ ਕੇ ਬਾਅਦ 'ਚੋਂ ਦਿਖਾਉਣੇ ਆ ਤੁਹਾਨੂੰ। ਅੰਦਰ ਪਿਆ ਬਾਈ ਹਨੇਰਾ ਹੀ ਹਨੇਰਾ। ਗੁਰੀ ਦੇ ਪੁੱਠੇ ਕੰਮ ਦੇਖ ਲਓ। ਜਿਹੜਾ ਤਾਂ ਆਹ ਬੱਲਬ ਤਾ ਚੱਲਦਾ ਤਾਂ ਇਹ ਖੋਲ ਕੇ ਭਾਊ ਨੂੰ ਦੇਤਾ, ਜਿਹੜਾ ਖੋਲਣਾ ਤਾਂ ਉਹ ਲਮਕਦਾ ਉੱਕਣੇ। ਖੋਲ ਜੱਸੇ, ਚੱਲ ਅੰਦਰ ਵੜ। ਸੁੱਚ ਸੱਚ ਬੰਦ ਹੈ ਨਾ ਸਾਰਾ ਕੁਝ?
ਹਾਂਜੀ।
ਉੱਪਰੋਂ ਫੜੀਦਾ ਹੁੰਦਾ, ਹਾਂ। ਹੁਣ ਸਮਝ ਗਿਆ ਗੱਲ ਕੀ ਕਹਿਣ ਤਾਂ ਮੈਂ?
ਹਾਂ ਜੀ।
ਫੇਰ ਅੰਦਰੋਂ ਲਿਆਉਨੇ ਆ, ਉਧਰੋਂ ਲਿਆਉਨੇ ਆ। ਠੀਕ ਆ, ਚੱਲ ਚਲਾ ਹੁਣ। ਪਾਣੀ ਤਾਂ ਨਹੀਂ ਪਾਇਆ ਹਲੇ? ਪਾਣੀ ਪਾਉਨੇ ਆ ਬਾਈ, ਦਾਣਾ ਡਨ ਹੈ। ਰੁਕ ਜਾਓ, ਰੁਕ ਜਾਓ, ਰੁਕ ਜਾਓ ਹਲੇ। ਬੱਚਾ ਕਿੱਥੇ ਆ ਓਏ? ਉਹ ਬੈਠਾ ਸਾਲਾ। ਓਕੇ ਆ, ਮੱਚ ਪਿਆ। ਚਲੋ ਬਾਈ, ਪਹਿਲਾਂ ਪਾਣੀ ਪਾ ਦਈਏ। ਆ ਗਏ ਬਾਈ ਕਬੂਤਰ ਬਾਹਰ। ਆਇਓ ਵੀ, ਆਓ, ਆਓ, ਆਓ। ਚੱਕ ਦੋ, ਚੱਕ ਦੋ, ਦੂਜੀ ਟਰੇ ਨਹੀਂ ਦਿਖੀ ਉਹਨਾਂ ਨੂੰ ਹਲੇ। ਕੋਈ ਚੱਕਰ ਨਹੀਂ, ਇਹਨੇ ਪਾਣੀ ਪੀਣਗੇ ਕੋਸਾ। ਜਦ ਨੂੰ ਆ ਜਾਣਗੇ, ਭੁੱਖੇ ਨੇ ਕਬੂਤਰ, ਚੁਗ ਲੈਣਗੇ। ਆ ਰਹੇ ਨੇ, ਆ ਰਹੇ ਨੇ, ਹਲੇ ਉੱਪਰ ਬੈਠੇ ਨੇ ਨਾ ਅੱਧੇ, ਉਹ ਦੇਖੋ। ਤੇ ਚਲੋ ਬਾਈ, ਦਾਣਾ ਪਾਣੀ ਚੁਗਣ ਦੋ ਇਹਨੂੰ। ਤੇ ਉਧਰ ਨੂਰੀ ਦਾ ਟੋਕਾ ਹੋ ਰਿਹਾ, ਨੂਰੀ ਨੂੰ ਪਾਉਣਾ। ਤੇ ਇੱਧਰਲੇ ਤਾਂ ਬਾਈ ਆਪਾਂ ਸ਼ਿਫਟ ਕਰਤੇ ਤੇ ਫਿਰ ਇੱਧਰ ਹੀ ਆਜ਼ਾਦ ਕਰਤੇ ਪਿੰਜਰੇ ਚੋਂ। ਚਲੋ ਖਾਣ ਦੋ ਦਾਣਾ ਪਾਣੀ ਇਹਨਾਂ ਨੂੰ। ਹੁਣ ਆ ਗਏ ਬਈ ਰੋਟੀ ਪਾਣੀ ਖਾ ਕੇ ਕਬੂਤਰਾਂ ਵੱਲ। ਦੇਖੀਏ ਕਬੂਤਰਾਂ ਨੂੰ ਤੇ ਬੱਚਿਆਂ ਨੂੰ ਗਰਮ ਪਾਣੀ ਦਈਏ, ਫਿਰ ਕਰੀਏ ਜਿੰਦਾ ਬੰਦ ਇਹਨਾਂ ਦਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਤੇ ਸਿਰਿੰਜ ਗੁਰੀ ਨੇ ਕਿੱਧਰ ਰੱਖ ਗਿਆ? ਇੱਥੇ ਤਾਂ ਹੈ ਨਹੀਂ ਭਾਈ। ਜੱਸੇ, ਗੁਰੀ ਨੂੰ ਪੁੱਛ ਸਿਰਿੰਜ ਕਿੱਥੇ ਰੱਖ ਗਿਆ?
ਗੁਰੀ, ਸਿਰਿੰਜ ਕਿੱਥੇ ਰੱਖ ਗਿਆ?
ਉਹ ਸੱਚ ਅੰਦਰ ਪਈ ਆ, ਆ ਜਾ।
ਆ ਜਾ, ਹੈਗੀ ਆ।
ਨਾ ਨਾ, ਮੈਨੂੰ ਪੱਕਾ ਨਹੀਂ ਪਤਾ। ਚਲੋ ਬਾਈ, ਮੈਂ ਦੇਖਦਾ, ਸਿਰਿੰਜ ਦੇਖਾਂ ਪਹਿਲਾਂ ਤਾਂ ਇਹ ਕਮਰੇ 'ਚ, ਕਿਉਂਕਿ ਰਾਤ ਇਹਨਾਂ ਨੂੰ ਦਿੱਤਾ ਤਾ ਨਾ ਪਾਣੀ ਆਪਾਂ ਨੇ। ਨਾ ਯਾਰ, ਹੈ ਨਹੀਂ ਉਰੇ ਤਾਂ। ਚਲੋ ਬਾਈ, ਦੇਖਣ ਦੋ ਪਹਿਲਾਂ। ਦੇਤਾ ਬਾਈ ਬੱਚਿਆਂ ਨੂੰ ਪਾਣੀ ਤੇ ਕਬੂਤਰ ਚਲੇ ਗਏ ਅੰਦਰ, ਥੋੜੇ ਥੋੜੇ ਦਾਣੇ ਜਿਹੇ ਛੱਡ ਗਏ। ਚਲੋ ਕੋਈ ਨਹੀਂ, ਰੱਜ ਗਏ ਪੂਰੇ। ਜੱਸੇ, ਆ ਪਾਣੀ ਡੋਲ ਦੇ, ਇੱਟ ਚੱਕ ਕੇ ਇਹਦੇ ਮੂਹਰੇ ਰੱਖ ਦੇ, ਢੱਕਣ ਖੋਲ, ਪਾਣੀ ਡੋਲ, ਪਾਣੀ ਉਧਰ ਡੋਲ ਕੇ ਇੱਥੇ ਹੀ ਰੱਖ ਦੇ ਵਰਤਮਾਨ। ਸੁਬਹ ਮੈਂ ਸਾਫ਼ ਕਰਕੇ ਪਾ ਦੂੰਗਾ। ਬੱਚਾ ਯਾਰ ਇੱਥੇ ਪਤਾ ਨਹੀਂ ਕਾਹਤੇ ਨਹੀਂ ਬਹਿੰਦਾ, ਉਹ ਵਿਚਾਲੇ ਬਹਿੰਦਾ ਐਨ ਰੜੇ ਮੈਦਾਨ 'ਚ। ਚਲੋ ਕੋਈ ਚੱਕਰ ਨਹੀਂ, ਕਬੂਤਰ ਖੁਸ਼ ਨੇ ਬਾਈ, ਤੰਦਰੁਸਤ ਨੇ, ਵਾਹਿਗੁਰੂ ਤੰਦਰੁਸਤ ਰੱਖੇ ਸਾਰਿਆਂ ਦੇ ਕਬੂਤਰ। ਤੇ ਓਕੇ ਰਿਪੋਰਟਾਂ ਨੇ। ਹੁਣ ਆਪਾਂ ਚੱਲਦੇ ਹਾਂ, ਆਪਾਂ ਵੀ ਪਈਏ ਹੁਣ, ਟਾਈਮ ਹੋ ਗਿਆ ਕਾਫੀ ਤੇ 7, 7:30 ਦਾ ਟਾਈਮ ਹੈ। ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਮੇਰਾ ਵੀਰ, ਸ਼ੇਅਰ ਬਾਰ-ਬਾਰ ਕਹਿਣਾ ਨਾ ਪਵੇ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਫਿਰ ਆਪਾਂ ਅਗਲੇ ਵਲੌਗ 'ਚ।